ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਵਿੱਤਰ ਪਾਵਨ ਦਰਬਾਰ ਵਿੱਚ ਜੁੜ ਬੈਠੇ ਗੁਰੂ ਪਿਆਰਿਓ, ਗੁਰੂ ਸਵਾਰਿਓ, ਗੁਰੂ ਸ਼ਬਦ, ਗੁਰੂ ਚਰਨਾਂ ਦਾ ਧਿਆਨ ਧਰੋ। ਸਾਰੀ ਸੰਗਤ ਸਤਿਗੁਰਾਂ ਨੂੰ ਸਿਰ ਝੁਕਾਓ, ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਮਹਾਨ ਕਿਰਪਾ, ਰਹਿਮਤ, ਬਖਸ਼ਿਸ਼ ਸਾਡੇ ਤੁਹਾਡੇ ਸਾਰਿਆਂ ਦੇ ਉੱਤੇ, ਜੋ ਦੇਸ਼ ਤੇ ਵਿਦੇਸ਼ ਦੀ ਧਰਤੀ ਤੋਂ ਚੱਲ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਧੰਨ ਦਸ਼ਮੇਸ਼ ਪਿਤਾ ਜੀਆਂ ਦੇ ਪ੍ਰਗਟ ਅਸਥਾਨ ਤੇ ਆਪਾਂ ਸਾਰੇ ਪਹੁੰਚੇ ਹਾਂ। ਦਰਸ਼ਨ ਦੀਦਾਰੇ ਕਰਦੀਆਂ ਸੰਗਤਾਂ, ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ, ਜਿੱਥੇ ਬਾਲਕ ਗੋਬਿੰਦ ਰਾਏ ਜੀਆਂ ਨੇ ਬਾਲ ਅਵਸਥਾ ਦੇ ਵਿੱਚ ਬੜੇ ਚੋਜ ਨਿਆਰੇ ਕੀਤੇ, ਜਿੱਥੇ ਦੀ ਸੇਵਾ ਸੰਭਾਲ ਸ੍ਰੀਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਜੀ, ਬਾਬਾ ਗੁਰਵਿੰਦਰ ਸਿੰਘ ਜੀ ਬਾਖੂਬੀ ਨਿਭਾ ਰਹੇ ਨੇ। ਬੜੇ ਪਿਆਰ ਦੇ ਵਿੱਚ ਆਪ ਸੰਗਤਾਂ ਜੁੜ ਬੈਠੇ ਹੋ, ਬੜਾ ਆਨੰਦ ਚੱਲ ਰਿਹਾ ਹੈ। ਮੇਰੇ ਤੋਂ ਪਹਿਲਾਂ ਪੰਥ ਪ੍ਰਸਿੱਧ ਰਾਗੀ ਅੰਮ੍ਰਿਤ ਬਾਣੀ ਦਾ ਕੀਰਤਨ ਭਾਈ ਸਾਹਿਬ ਨੇ ਕਥਾ ਕਰਨੀ ਹੈ, ਉਹਨਾਂ ਦੇ ਸਮੇਂ ਚੋਂ ਥੋੜ੍ਹਾ ਜਿਹਾ ਸਮਾਂ ਜੋ ਸੰਤ ਬਾਬਾ ਕਸ਼ਮੀਰ ਸਿੰਘ ਜੀ ਮਹਾਂਪੁਰਖ, ਮੈਂ ਇਸ ਧਰਤੀ ਦੀ ਗੱਲ ਕਰਾਂ, ਜਦੋਂ ਅਸੀਂ ਪਟਨਾ ਸਾਹਿਬ ਅੱਜ ਤੋਂ 20-22 ਸਾਲ ਪਹਿਲਾਂ ਆਉਣਾ ਕੀਤਾ, ਤਾਂ ਸੱਚਖੰਡ ਤੇ ਰਿਹਾਇਸ਼ ਕਰਨੀ ਉਸ ਸਮੇਂ ਨਾਲ ਵਧੀਆ ਸੀ, ਪਰ ਜਿਉਂ ਮਹਾਂਪੁਰਖਾਂ ਨੇ ਇਸ ਅਸਥਾਨ ਦੀ ਸੇਵਾ ਸੰਭਾਲ ਕੀਤੀ, ਅੱਜ ਦਿਨ ਬ ਦਿਨ ਆਨੰਦ ਵੱਧਦਾ ਜਾ ਰਿਹਾ, ਸੰਗਤਾਂ ਦੀ ਆਮਦ ਵੱਧਦੀ ਜਾ ਰਹੀ ਹੈ। ਅੱਜ ਸੰਸਾਰ ਦੇ ਉੱਤੇ ਦੁਨੀਆ 'ਚ ਆਪਾਂ ਵਿਚਰਦੇ ਦੇਖਦੇ ਹਾਂ, ਸਾਡੇ ਵਰਗੇ ਲੋਕ ਜਿਨ੍ਹਾਂ ਨੂੰ ਸਾਧੂਆਂ ਦੀ ਕਦਰ ਨਹੀਂ, ਸਾਰ ਨਹੀਂ, ਉਹ ਕਹਿੰਦੇ ਕੋਈ ਸਾਧੂ ਨਹੀਂ, ਕੋਈ ਸੰਤ ਨਹੀਂ, ਕੋਈ ਮਹਾਤਮਾ ਨਹੀਂ। ਪਰ ਬਾਣੀ ਕਹਿੰਦੀ ਹੈ, ਕਬੀਰ ਸਾਹਿਬ ਕਹਿੰਦੇ, ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਸਾਧੂਆਂ ਦੀ ਡਿਊਟੀ, ਅਲੱਗ-ਅਲੱਗ ਡਿਊਟੀਆਂ ਵੀ ਦੱਸੀਆਂ। ਫਿਰ ਇੱਥੇ ਹੀ ਬਸ ਨਹੀਂ, ਜਿਨ੍ਹਾਂ ਜਿਨ੍ਹਾਂ ਕਿਸੇ ਨੇ ਕਿਸੇ ਸਾਧੂ ਦਾ ਸੰਗ ਕੀਤਾ, ਸਾਧ ਕੀ ਮਹਿਮਾ ਵੇਦ ਨਾ ਜਾਣੇ, ਮੈਂ ਨਹੀਂ ਕਹਿੰਦਾ, ਗੁਰਬਾਣੀ ਕਹਿੰਦੀ ਹੈ, ਸਾਧ ਕੀ ਮਹਿਮਾ ਵੇਦ ਨਾ ਜਾਣੇ, ਜੇਤਾ ਸੁਣੇ ਤੇਤਾ ਵਖਿਆਨੇ। ਸਾਧ ਕੀ ਉਪਮਾ ਤੇ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ। ਮੈਂ ਜ਼ਿਆਦਾ ਵਿਸਤਾਰ 'ਚ ਨਹੀਂ ਜਾਣਾ, ਜੇ ਮੈਂ ਸਾਰਾ ਪੜ੍ਹਾਂ ਸਮਾਂ ਲੱਗੇਗਾ, ਪਰ ਮੈਂ ਕੇਵਲ ਉੱਠਿਆ, ਕੇਵਲ ਬੋਲਣਾ ਮੈਂ ਕਿ ਸੰਤ ਮਹਾਰਾਜ ਸੰਤ ਬਾਬਾ ਕਸ਼ਮੀਰ ਸਿੰਘ ਜੀ, ਬਾਬਾ ਸੁਖਵਿੰਦਰ ਸਿੰਘ ਜੀ, ਬਾਬਾ ਗੁਰਵਿੰਦਰ ਸਿੰਘ ਜੀ, ਜਿੱਥੇ ਜਿੱਥੇ ਵੀ ਪਿਆਰੇ ਸੇਵਾਦਾਰ ਸੇਵਾ ਨਿਭਾ ਰਹੇ ਨੇ, ਵੱਡਿਆਂ ਦੇ ਕਮਾਏ ਹੋਏ ਉਹ ਬੋਲ, ਸ੍ਰੀਮਾਨ ਸੰਤ ਬਾਬਾ ਜੈਮਲ ਸਿੰਘ ਜੀ, ਬਾਬਾ ਗੁਰਦਿਆਲ ਸਿੰਘ ਜੀ, ਬਾਬਾ ਨਾਮ ਦਾਨ ਸਿੰਘ ਜੀ, ਜਿਨ੍ਹਾਂ ਦਾ ਮਿਹਰ ਭਰਿਆ ਹੱਥ ਸੰਤ ਮਹਾਰਾਜ ਸੰਤ ਬਾਬਾ ਕਸ਼ਮੀਰ ਸਿੰਘ ਜੀਆਂ ਦੇ ਸਿਰ ਤੇ ਹੈ। ਤੇ ਰੱਬ ਦੀ ਬਾਣੀ ਵੀ ਇਹ ਗੱਲ ਕਹਿੰਦੀ, ਜਨਨੀ ਜਨੇ ਤਾਂ ਭਗਤ ਜਨ, ਕਹਿ ਦਾਤਾ ਕਹਿ ਸੂਰ, ਨਹੀਂ ਤਾਂ ਜਨਨੀ ਬਾਝ ਰਹੇ ਕਾਹੇ ਗਵਾਵੈ ਨੂਰ। ਐ ਮਾਂ, ਜੇ ਤੂੰ ਜਨਮ ਦੇਣਾ ਸੀ ਕਿਸੇ ਸਾਧੂ ਨੂੰ, ਸੰਤ ਨੂੰ, ਮਹਾਤਮਾ ਨੂੰ, ਰੱਬ ਨੂੰ, ਰੱਬ ਦੇ ਪਿਆਰੇ ਨੂੰ ਜਨਮ ਦੇ। ਚੋਰ ਠੱਗ ਬੇਈਮਾਨ ਤਾਂ ਮੇਰੇ ਵਰਗੇ ਧਰਤੀ ਤੇ ਬਹੁਤ ਤੁਰੇ ਫਿਰਦੇ ਨੇ। ਪਰ ਯਾਦ ਰੱਖੋ, ਅੱਜ ਸਮਾਂ ਇਹੋ ਜਿਹਾ ਆ ਗਿਆ, ਕਹਿੰਦੇ ਸਾਧੂਆਂ ਨੂੰ ਸੇਵਾ ਨਾ ਦਿਓ। ਮੈਂ ਇੱਥੇ ਦੀ ਗੱਲ ਕਰਾਂ ਪਟਨਾ ਸਾਹਿਬ ਦੀ, ਕਦੀ 100 ਕਮਰਾ, ਕਦੀ 200 ਕਮਰਾ, ਅੱਜ 250 ਕਮਰਾ ਵੀ ਬਣ ਗਿਆ ਤੇ ਉਹ ਵੀ ਥੋੜਾ ਪੈਂਦਾ ਜਾ ਰਿਹਾ ਦਿਨ ਬ ਦਿਨ। ਕਿਵੇਂ ਦੁਨੀਆ ਆ ਕੇ ਸੰਗਤ ਰੂਪ ਦੇ ਵਿੱਚ ਤਰਸਦੀ ਕਮਰਿਆਂ ਨੂੰ, ਪਰ ਕਮਰੇ ਕਿਹਨੇ ਬਣਾਉਣੇ ਆ? ਜੇ ਅਸੀਂ ਤੁਸੀਂ ਸੇਵਾ ਹੀ ਨਹੀਂ ਕਰਾਂਗੇ, ਸੇਵਾ ਵਿੱਚ ਹਿੱਸੇ ਨਹੀਂ ਪਾਵਾਂਗੇ, ਤੇ ਫਿਰ ਕਮਰੇ ਕਿਵੇਂ ਬਣਨਗੇ? ਅੰਮ੍ਰਿਤਸਰ ਦੀ ਧਰਤੀ ਤੋਂ ਚੱਲ ਪਈਏ, ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਸੇਵਾ ਸੰਤ ਬਾਬਾ ਕਸ਼ਮੀਰ ਸਿੰਘ ਜੀ ਬਾਖੂਬੀ, ਬਾਬਾ ਦੀਪ ਸਿੰਘ ਜੀ ਦੇ ਅਸਥਾਨ ਦੀ ਸੇਵਾ, ਕਿਤੇ ਪਾਰਕਿੰਗ, ਕਿਤੇ ਲੰਗਰ ਹਾਲ ਔਰ ਕਿਤੇ ਰਿਹਾਇਸ਼ੀ ਕਮਰੇ, ਫਿਰ ਗੁਰਦੁਆਰਾ ਪਲਾਹ ਸਾਹਿਬ, ਉਹ ਵੀ ਅੰਮ੍ਰਿਤਸਰ ਵਿੱਚ, ਗ੍ਰੀਨ ਬੈਲਟ ਅੰਮ੍ਰਿਤਸਰ ਦੇ ਵਿੱਚ। ਗੁਰੂ ਕੀ ਸੰਗਤ ਇੱਥੇ ਹੀ ਬਸ ਨਹੀਂ, ਜਿੰਨੇ ਤਖਤ ਹੈ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ, ਸਾਰੇ ਤਖਤਾਂ ਤੇ ਸੇਵਾ ਸ੍ਰੀਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਦੀ ਚੱਲ ਰਹੀ ਹੈ। ਅੱਜ ਕਮਰਿਆਂ ਦੀ ਸ਼ਾਰਟ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਅਸੀਂ ਪਰਸੋਂ ਮਹਾਂਪੁਰਖਾਂ ਕੋ, ਮੇਰੇ ਲਾਗੇ ਗੁਰਦੁਆਰਾ ਗਰਨਾ ਸਾਹਿਬ ਛੇਵੀਂ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ, ਉੱਥੇ ਬੈਠੇ ਮਹਾਂਪੁਰਖਾਂ ਨਾਲ ਵਿਚਾਰ ਕਰ ਰਹੇ ਸੀ। ਮੈਂ ਕਿਹਾ, ਮਹਾਰਾਜ, ਤੁਸੀਂ ਮਹਾਂਪੁਰਖੋ ਐਂ ਕਰੋ, ਬਾਲ ਲੀਲਾ 'ਚ ਵੱਧ ਤੋਂ ਵੱਧ ਕਮਰੇ, ਸੰਗਤਾਂ ਤਰਸਦੀਆਂ ਨੇ। ਕਹਿੰਦੇ, ਮੋਹਨ ਸਿੰਘ, ਸੰਗਤਾਂ ਦੀ ਮਾਇਆ ਦਿੱਤੀ ਨਾਲ ਹੀ ਬਣਾਉਣੇ ਆ, ਮੇਰੀਆਂ ਕਿਹੜੀਆਂ ਮਿੱਲਾਂ ਚੱਲਦੀਆਂ? ਤੇ ਗੱਲ ਵੀ ਠੀਕ ਹੈ।
ਅਸੀਂ ਤੁਸੀਂ ਦੇਣਾ ਹੈ ਤੇ ਜੇ ਦੇਣ ਲੱਗੇ ਸੰਕੋਚ ਕਰਾਂਗੇ। ਮੈਂ ਤਾਂ ਇੱਕੋ ਹੀ ਬੇਨਤੀ ਕਰਦਾ, ਦੇਸ਼ ਤੇ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਪਿਆਰਿਓ, ਜਿਹੜਾ ਬੰਦਾ ਬਾਹਰ, ਜਿਹੜਾ ਪਿੰਡ ਤੋਂ ਬਾਹਰ ਨਹੀਂ ਨਿਕਲਿਆ, ਪਹਿਲੀ ਗੱਲ ਘਰ ਤੋਂ ਬਾਹਰ ਨਹੀਂ ਨਿਕਲਿਆ, ਉਹਨੂੰ ਸ਼ਹਿਰ ਬਾਰੇ ਕੀ ਪਤਾ? ਜਿਹੜਾ ਪਿੰਡ ਤੋਂ ਬਾਹਰ ਨਹੀਂ ਨਿਕਲਿਆ, ਉਹਨੂੰ ਜ਼ਿਲ੍ਹੇ ਬਾਰੇ ਕੀ ਪਤਾ, ਪੰਜਾਬ ਬਾਰੇ ਕੀ ਪਤਾ ਤੇ ਗੁਰਧਾਮਾਂ ਬਾਰੇ ਕੀ ਪਤਾ ਹੋ ਸਕਦਾ ਹੈ? ਜਿਹੜੇ ਸੰਗਤ ਵਿੱਚ ਆਉਂਦੇ ਹੈ, ਗੁਰਧਾਮਾਂ ਦੀ ਯਾਤਰਾ ਕਰਦੇ, ਉਹਨਾਂ ਨੂੰ ਪੁੱਛ ਕੇ ਦੇਖੋ। ਹਜ਼ਾਰਾਂ ਕਿਲੋਮੀਟਰ ਸਫ਼ਰ ਕਰਕੇ ਆ ਕੇ ਜਦੋਂ ਕਮਰਾ ਨਹੀਂ ਮਿਲਦਾ, ਫਿਰ ਤਰਸਦੇ ਨੇ, ਦੇਖਦੇ ਨੇ। ਪਰ ਪਿਆਰਿਓ, ਸਾਡੀ ਤੁਹਾਡੀ ਕੀਤੀ ਹੋਈ ਸੇਵਾ ਨਾਲ ਕਮਰੇ ਬਣਨੇ ਨੇ। ਮੇਰੀ ਹੱਥ ਜੋੜ ਕੇ ਤੁਹਾਨੂੰ ਸਾਰੀਆਂ ਸੰਗਤਾਂ ਨੂੰ, ਲਾਈਵ ਚੱਲ ਰਿਹਾ, ਜਿੱਥੇ ਵੀ ਤੁਸੀਂ ਦੇਖ ਰਹੇ ਹੋ, ਸੁਣ ਰਹੇ ਹੋ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਤਨ ਕਰਕੇ, ਮਨ ਕਰਕੇ, ਧਨ ਕਰਕੇ ਵੱਧ ਤੋਂ ਵੱਧ, ਮੈਂ ਕਹਿੰਦਾ ਕਿ ਇੱਥੇ 400-500 ਕਮਰਾ ਵੀ ਬਣ ਜਾਵੇਗਾ, ਉਹ ਵੀ ਥੋੜ੍ਹਾ ਹੈ, ਉਹ ਵੀ ਥੋੜ੍ਹਾ, ਜਿੰਨੀ ਸੰਗਤ ਦੀ ਆਮਦ ਹੈ। ਸਾਨੂੰ ਆਇਆਂ ਨੂੰ 20 ਕਮਰੇ ਵੀ ਮਿਲ ਜਾਂਦੇ ਸੀ। ਜਦੋਂ ਸੰਗਤ ਦਾ ਇੱਥੇ ਇੰਨਾ ਵੱਡਾ ਪਿਆਰ ਦੇਖਿਆ ਤੇ ਅਸੀਂ ਕਿਹਾ ਅਸੀਂ ਥੋੜ੍ਹੇ 'ਚ ਹੀ ਗੁਜ਼ਾਰਾ ਕਰ ਲਾਂਗੇ। ਸੰਗਤ ਸਾਰੀ ਰੱਬ ਦਾ ਰੂਪ ਹੈ, ਪਰ ਮਾਣ ਜਿਹੜਾ ਹੈ, ਜਿਵੇਂ ਮੇਰੇ ਗੁਰੂ ਨਾਨਕ ਤੋਂ ਕਥਾਵਾਚਕ ਬੈਠੇ ਨੇ, ਜਿਵੇਂ ਰੱਬ ਦੇ ਘਰ ਤੋਂ, ਗੁਰੂ ਨਾਨਕ ਸਾਹਿਬ ਤੋਂ ਜਿਨ੍ਹਾਂ ਨੇ ਸੇਵਾ ਕੀਤੀ, ਸਾ ਸੇਵਾ ਕੀਤੀ ਸਫਲ ਹੈ। ਜੇ ਸਤਿਗੁਰ ਕਾ ਮਨ ਮੰਨੇ, ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਸੰਭਲ ਭੰਨੇ। ਸੇਵਾ ਕਰਨੀ ਬੜੀ ਔਖੀ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿੱਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਮੈਂ ਮੇਰੀ ਨੂੰ ਮਾਰ ਕੇ, ਮਿੱਟੀ ਕਰਕੇ ਕੁੱਟ, ਭਰੇ ਖਜ਼ਾਨੇ ਸਾਹਿਬ ਦੇ, ਦੋਨੋਂ ਹੱਥੀਂ ਲੁੱਟ। ਪਿਆਰਿਓ, ਸੇਵਾ ਕਰੋ ਤੇ ਸੇਵਾ ਨੂੰ ਫਿਰ ਮੇਵਾ ਮਿਲਦਾ ਹੈ। ਇਹ ਮਾਣ ਵਡਿਆਈਆਂ ਕਿਹਦੀਆਂ? ਇਹ ਵੱਡਿਆਂ ਦਾ ਦਿੱਤਾ ਹੋਇਆ। ਉਹ ਮੈਨੂੰ ਗੱਲ ਯਾਦ ਆਉਂਦੀ ਹੈ ਸੰਤ ਬਾਬਾ ਕਸ਼ਮੀਰ ਸਿੰਘ ਜੀਆਂ ਦੀ, ਕਿ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ, ਵੱਡਿਆਂ ਦੀ ਸੇਵਾ ਦੇ ਵਿੱਚ ਖੜਨਾ। ਅੱਜ ਘਰ ਦੇ ਵਿੱਚ ਇੱਕ ਮਹਿਮਾਨ ਆ ਜਾਏ ਨਾ, ਮੇਰੀ ਗੱਲ ਤੇ ਥੋੜ੍ਹੀ ਜਿਹੀ ਗੌਰ ਕਰਿਓ, ਤੇ ਬੀਬੀਆਂ ਪਤਾ ਕੀ ਕਰਦੀਆਂ? ਨਿਆਣਿਆਂ ਨੂੰ ਕੁੱਟਣੇ ਸ਼ੁਰੂ ਕਰ ਦਿੰਦੀਆਂ ਕਿ ਆਪੇ ਮਹਿਮਾਨ ਪ੍ਰਾਹੁਣੇ ਚੱਲ ਜਾਣਗੇ, ਤੁਰ ਜਾਣਗੇ। ਪਰ ਸਾਧੂਆਂ ਦੇ ਤੁਸੀਂ ਲੰਗਰਾਂ 'ਚ ਜਾ ਕੇ ਦੇਖਦੇ ਹੋ, ਇੱਥੇ ਦੀ ਗੱਲ ਕਰ ਲਓ, ਮੈਂ ਤਾਂ ਸਾਰੇ ਲੰਗਰਾਂ 'ਚ ਜਿੱਥੇ ਜਿੱਥੇ ਮਹਾਂਪੁਰਖ ਕਾਰ ਸੇਵਾ ਕਰਦੇ ਤੇ ਕਰਾਉਂਦੇ, ਲੰਗਰ ਚੱਲਦੇ ਤੇ ਚਲਾਉਂਦੇ ਨੇ, ਜਾ ਕੇ ਦੇਖਿਆ ਕਿਵੇਂ ਆ ਕੇ ਸੰਗਤਾਂ ਲੰਗਰ ਪਾਣੀ ਛਕਦੀਆਂ। ਮੈਂ ਤਾਂ ਆਪਣੀ ਹੀ ਗੱਲ ਕਰਦਾ, ਜਦੋਂ ਵੀ ਅੰਮ੍ਰਿਤਸਰ ਦੀ ਧਰਤੀ ਤੇ ਜਾਈਦਾ ਤੇ ਜਾ ਕੇ ਲੰਗਰ ਪ੍ਰਸ਼ਾਦਾ ਭੂਰੀ ਵਾਲੇ ਮਹਾਂਪੁਰਖਾਂ ਦੇ ਅਸਥਾਨ ਤੇ ਛਕੀਦਾ। ਤੇ ਸੇਵਾ ਕਰੋ, ਸਿਮਰਨ ਕਰੋ, ਜਿੱਥੇ ਜਿੱਥੇ ਮਹਾਂਪੁਰਖਾਂ ਨੇ ਸੇਵਾ ਚਲਾਈਆਂ, ਤੇ ਪਿਆਰ ਵਿੱਚ ਅਸੀਸ ਦੇ ਦਿਓ। ਮਹਾਂਪੁਰਖਾਂ ਦੀ ਚੜ੍ਹਦੀ ਕਲਾ ਦੇ ਵਿੱਚ ਇੱਕ ਜੈਕਾਰਾ ਬੁਲਾਉਣਾ ਹੈ। ਜੇ ਤੁਸੀਂ ਮਹਾਂਪੁਰਖਾਂ ਨੂੰ ਇਸ ਸਥਾਨ ਨਾਲ, ਹਰਮੰਦਰ ਜੀ ਪਟਨਾ ਨਾਲ ਤੁਸੀਂ ਪਿਆਰ ਕਰਦੇ ਹੋ, ਤੇ ਫਿਰ ਜਵਾਬ ਵੀ ਗੱਜ ਵੱਜ ਕੇ ਦਿਓ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।